ਕੌਡੀ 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 ਕੌਡੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੁਸ਼ੀ। ਤੀਹ ਜਨਵਰੀ ਨੂੰ ਭਾਦਸੋਂ ਮੇਜਰ ਕਬੱਡੀ ਫੈਡਰੇਸ਼ਨ ਦਾ ਕੱਪ ਕਰਵਾਇਆ ਜਾ ਰਿਹਾ, ਜਿੱਥੇ ਕਿ ਮੇਜਰ ਕਬੱਡੀ ਫੈਡਰੇਸ਼ਨ ਦੇ ਸਾਰੇ ਪਲੇਅਰ ਤੇ ਸਾਰੀਆਂ ਟੀਮਾਂ ਪਹੁੰਚ ਰਹੀਆਂ ਨੇ। ਇਹ ਕੱਪ ਸਾਡੇ ਵੱਡੇ ਵੀਰ ਸਵਰਗਵਾਸੀ ਸੰਦੀਪ ਨੰਗਲੰਬੀਆਂ ਦੀ ਯਾਦ ਨੂੰ ਸਮਰਪਿਤ ਆ ਤੇ ਇਹ ਕੱਪ ਆਰਗੇਨਾਈਜ਼ ਕਰ ਰਿਹਾ ਸਾਡਾ ਛੋਟਾ ਵੀਰ ਸੁਲਤਾਨ ਸੌਂਸਪੁਰ, ਦੱਲੀ ਸੌਂਸਪੁਰ, ਆਸੂ ਬਰਾੜ, ਜਾਰਜ ਗਿੱਲ ਟੌੜਾ ਤੇ ਉਹਨਾਂ ਦੀ ਸਾਰੀ ਟੀਮ ਰਲ ਮਿਲ ਕੇ ਕਰਾ ਰਹੀ ਆ। ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ, ਹੁਮ ਹੁਮਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਵਧਾਓ, ਇਹ ਕੱਪ ਦੀਆਂ ਰੌਣਕਾਂ ਵਧਾਓ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੀ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮਿਤੀ ਇੱਕ ਫਰਵਰੀ, ਪਿੰਡ ਸਿਹਾਲ ਕਬੱਡੀ ਦਾ ਬਹੁਤ ਵਧੀਆ ਕੱਪ ਕਰਵਾਇਆ ਜਾ ਰਿਹਾ। ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ ਤੇ ਆਪਣੇ ਭਰਾ ਮੱਘਰ ਸਿਆਲ ਵੱਲੋਂ ਖੁੱਲੇ ਸੱਦੇ ਆ, ਆਪਾਂ ਵੀ ਪਹੁੰਚ ਰਹੇ ਆ ਤੇ ਸਾਰੇ ਖੇਡ ਪ੍ਰੇਮੀ ਹੁਮ ਹੁਮਾ ਕੇ ਪਹੁੰਚਿਓ, ਟੂਰਨਾਮੈਂਟ ਦੀ ਰੌਣਕ ਵਧਾਇਓ। ਧੰਨਵਾਦ ਜੀ।
ਲਓ ਵੀ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਨੇ ਖਤਮ। ਪਾਲਾ ਜਲਾਲਪੁਰੀਆ ਦੇ ਦੁੱਲਾ ਬੱਗਾ ਪਿੰਡ ਵੀ ਆ ਗਏ ਨੇ ਪੰਜਾਬ ਤੇ ਸਾਨੂੰ ਡੇਲੀ ਮੈਸੇਜ ਆਉਂਦੇ ਸਨ, ਦੁੱਲਾ ਤੇ ਪਾਲਾ ਕਦੋਂ ਆਵੇਗਾ? ਦੁੱਲਾ ਤੇ ਪਾਲਾ ਵਾਪਸੀ ਕਰਨ ਜਾ ਰਹੇ ਮੱਘਰ ਸਿਹਾਲ ਦੇ ਕਬੱਡੀ ਕੱਪ ਦੇ। ਸਿਹਾਲ ਵਿੱਚ ਬਹੁਤ ਤਗੜਾ ਕਬੱਡੀ ਕੱਪ ਹੋਣ ਵਾਲਾ ਹੈ, ਜਿੱਥੇ ਟੌਪ ਦੇ ਸੁਪਰਸਟਾਰ ਖਿਡਾਰੀ ਖੇਡਣੇ ਆ। ਖੁਸ਼ੀ, ਜੱਗੂ ਹਾਕਮ ਵਾਲੀਆ ਤੇ ਹੋਰ ਵੀ ਟੌਪ ਦੇ ਸਾਰੇ ਬ੍ਰਾਂਡਡ ਪਲੇਅਰ ਉੱਥੇ ਖੇਡਣਗੇ ਤੇ ਪਾਲਾ ਤੇ ਦੁੱਲਾ ਵੀ ਆ ਚੁੱਕੇ ਨੇ ਤੇ ਇੱਥੇ ਹੁਣ ਪੂਰੇ ਪਟਾਕੇ ਪੈਣਗੇ ਤੇ ਮੈਚ ਵੇਖਣ ਵਾਲੇ ਹੋਣਗੇ। ਪਾਲੇ ਦੇ ਦੁੱਲੇ ਦੀ ਜੋੜੀ ਅੱਗੇ ਵੀ ਕਮਾਲਾਂ ਕਰਦੀ ਹੈ ਤੇ ਆਪਾਂ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਸਮਿਆਂ ਵਿੱਚ ਹੋਰ ਅੱਤ ਕਰਾਵੇ ਪਾਲੇ ਦੇ ਦੁੱਲੇ ਦੀ ਜੋੜੀ। ਐਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।